ਇਕਨਮ ਹੈ ਐਕਟਿੰਗ ਬਾਾਰੇ ਇੱਥੇ ਬੱਚੇ ਬੈਠੇ ਨੇ ਦੋ ਕੰਨਾਂ ਕਰ ਰਹੀਆਂ ਨੇ ਬਹੁਤ ਛੋਟੀਆਂ ਛੋਟੀਆਂ ਦਿੱਖਦਾ ਹੈ ਜੀ ਕਿ ਜੇਕਸੇ ਐਕਟਰ ਦੀ ਮਮਿਕਰੀ ਹੋ ਰਹੀ ਹੈ ਸ਼ਾਹਰੁਖ ਖਾਨ ਦੀ ਯਾਨ ਕਿ ਦੀ ਵੀ ਮਕੀਦਸ਼ੀਦਾ ਜਦੋਂ ਤੁਸੀਂ ਉਹਦਾ ਕੋਈ ਨਵਾਂ ਕੰਮ ਦੇਖੋਗੇ ਨਾ ਤੁਹਾਡੇ ਉਹ ਜਿਹੜਾ ਉਹਦਾ ਇਮੇਜ ਬਣ ਗਿਆ ਨਾ ਜਿਹੜਾ ਉਹਦਾ ਸਿਗਨੇਚਰ ਬਣ ਗਿਆ ਉਹ ਤੁਹਾਡੇ ਸਾਹਮਣੇ ਆਏਗਾ ਸਭ ਤੋਂ ਵੱਡਾ ਨੁਕਸਾਨ ਉਦੋਂ ਹੁੰਦਾ ਹੈ ਜਦੋਂ ਅਸੀਂ ਕੋਈ ਇੱਕ ਚੀਜ਼ ਸਟੈਂਸ ਕਰ ਲੈਂਦੇ ਆਂ। ਉੱਥੇ ਸਾਡਾ ਉਹ ਰੁਕ ਜਾਂਦਾ ਹੀ ਨਹੀਂ। ਐਕਟਰ ਨੇ ਆਪਣੀ ਨੈਰਟ ਖੁਦ ਤੋੜਨੀ ਹੁੰਦੀ ਹੈ। ਅੱਛਾ ਐਕਟਰ ਜਿਵੇਂ ਸਪੋਰਟਸਮੈਨ ਅੱਜ ਚਾਰ ਬੋਲ ਦੀ ਛਾਲ ਮਾਰੀ ਨਾ ਤੁਹਾਨੂੰ ਪੰਜ ਦੀ ਮਾਰੇਗਾ ਤਾਂ ਉਹ ਸਪੋਰਟ ਦੇ ਵਿੱਚ ਰਹੂਗਾ। ਜੇ ਤੁਹਾਡੀ ਉਹ ਗੱਲ ਵੀ ਚੇਤੇ ਰਹੇਗੀ ਤੁਸੀਂ ਕੋਈ ਵੀ ਕਰੋ ਔਰ ਮੈਂ ਤਾਂ ਇਹੋ ਤਾਂ ਕਹਿਣਾ ਮੈਂ ਪ੍ਰੋਫੈਸ਼ਨਲ ਦੇਖ ਦਉ ਦੇਖਿਆ ਕਿਸੇ ਐਕਟਰ ਦੀ ਜਾਂਚਛਾਣ ਨਹੀਂ ਕਰਾਉਂਦਾ ਐਕਟਰ ਦੀ ਮੇਰਾ ਹੁਣੇ ਅਗੇ ਇੱਥੇ ਕਿਸੇ ਐਕਟਰ ਦਾ ਮਲਾਪਕਾਰ ਹੋ ਕੇ ਅਟੈਚ ਸਟੇਜ ਦੇ ਉੱਤੇ 5 ਮਿੰਟ ਬਾਅਦ ਉਹ ਤੁਹਾਡੇ ਕੋਲ ਦੰਗੀਆਂ ਲੜਦੀ ਆ ਜਵੇ ਤੁਸੀਂ ਘਰ ਕੀ ਲੈ ਕੇ ਜਾਓਗੇ ਕੁਝ ਨਹੀਂ ਲੈ ਕੇ ਜਾਓਗੇ ਥੀਏਟਰ ਵਿੱਚੋਂ ਕੁਝ ਲੈ ਕੇ ਜਾਣਾ ਹੁੰਦਾ ਹੈ ਸਾਡਾ ਸ਼ੌਕੀਆ theater ਇੱਥੇ ਮਾਰ ਖਾ ਰਿਹਾ ਹੈ ਕਿਉਂ ਮਾਰ ਖਾ ਰਿਹਾ ਹੈ ਕਿਉਂਕਿ ਐਕਟਰ ਨੂੰ ਮਿਲਦਾ ਕੁਝ ਨਹੀਂ ਤਾੜੀਆਂ ਮਿਲਦੀਆਂ ਨੇ ਉਹ ਕਹਿੰਦਾ ਮੈਂ ਆਪਣੇ ਕਿਉਂ ਨੂੰ ਦਿਖਾ ਦਮੈਂ ਮੇਰਾ ਹੀ ਮੂੰਹ ਹੈ ਮੈਂ ਹੀ ਸੀ ਉਹ ਜਿਹੜਾ ਬੰਦਾ ਇੱਥੇ ਆ ਕੁਝ ਕਰਕੇ ਗਿਆ ਵਾ ਇੱਥੇ ਮਾਰ ਖਾ ਰਿਹਾ ਸਾਡਾ theater ਐਕਟਰ ਇੱਥੇ ਮਾਰ ਖਾ ਰਿਹਾ ਮੈਂ ਇੱਥੇ ਹੋਏ ਜੇ ਪਰਫਾਰਮ ਕਰਕੇ ਆਂ ਦਰਸ਼ਕਾਂ ਦੇ ਵਿੱਚ ਮੈਂ ਆਪਣੀ ਛਾਪ ਛੱਡੀ ਹੈ ਮੰਨ ਲਓ ਕਿਸੇ ਇੱਕ ਕਿਰਦਾਰ ਦੇ ਮੈਂ ਛਾਪ ਛੱਡ ਗਿਆ ਅਕਦੇ ਛਾਪ ਛੱਡ ਗਿਆ 5 ਮਿੰਟ ਬਾਅਦ ਨਾਟਕ ਸ਼ੁਰੂ ਹੋਇਆ ਮੈਂ ਉੱਥੇ ਮਤਲਬ ਦੰਗੀਆਂ ਕੱਢਦਾ ਆ ਗਿਆ ਟਾਗੀਆਂ ਮਾਰ ਰਿਹਾ ਮਾਂ ਉਹ ਮੇਰਾ ਕਿਰਦਾਰ ਕਿਵੇਂ ਲੈ ਕੇ ਜਾਊਗਾ ਨਾਲ ਮੈਂ ਤਾਂ ਆਪਣਾ ਕਿਰਦਾਰ ਆਪੇ ਧੋ ਦਿੱਤਾ ਹਾਂਏ ਸਾਨੂੰ ਉੱਥੇ ਪਹੁੰਚਣਾ ਪਏਗਾ ਜਿੱਥੇ ਅਸੀਕ ਬਰੌਸ਼ਰ ਦੇ ਉੱਤੇ ਦੱਸ ਲਈਏ ਕਿ ਆ ਆਪ ਹੀ ਆਇਆ ਕਰਾਜ਼ੀ ਐਕਟਰ ਸਾਹਮਣੇ ਨਾਲ ਇੱਕ ਨਾਟਕ ਬਾਰੇ ਮਿਲਦਾ ਹੈ ਕਿ ਉਹ ਦੋਨੇ ਮੀਆਂ ਵੀ ਕਿਸਾਨ ਤੇ ਉਹਨਾਂ ਨੇ ਇੱਦਾਂ ਦਾ ਇੱਕ ਪਾਇਆ ਹੋਇਆ ਸੀ ਕਾਸਟਿਊਮ ਕਿ ਉਹ ਕਪੜੇ ਲਾਉਣੇ ਸ਼ੁਰੂ ਕਰਦਾ ਬੰਗਾਲ ਦੇ ਫੇਰ ਹੋ ਰਿਹਾ ਸੀ ਉਦੋਂ ਦਰਦਾ ਇੱਕ ਨਾਟਕ ਹੈ ਉਹ ਕਪੜੇ ਲਾਈ ਜਾਂਦਾ ਲਾਈ ਜਾਂਦਾ ਫਿਰ ਇੰਜ ਲੱਗਦਾ ਕਿ ਉਹ ਕੁੜੀ ਨੰਗੀ ਹੋ ਗਈ ਹੈ ਤੇ ਉਹ ਬਹੁਤ ਬੁਰੀ ਤਰ੍ਹਾਂ ਉਹਨਾਂ ਅਦਾਕਾਰ ਕਰਦਾ ਕਿ ਕਿਸੇ ਬੰਦੇ ਨੇ ਨਾ ਥੱਲੇ ਛਿੱਤਰ ਮਾਰ ਦਿੱਤਾ ਸੀ ਕਿਸੇ ਨੇ ਜੁੱਤੀ ਮਾਰ ਦਿੱਤੀ ਸੀ ਤੇ ਉਹ ਜੁੱਤੀ ਮਾਰ ਦਿੱਤੀ ਵੀ ਕੀ ਕਰ ਰਿਹਾ ਤੂੰ ਯਾਰ ਬੱਸ ਕਰ ਹੁਣ ਤੂੰ ਖਤਮ ਕਰ ਤੇ ਉਹ ਐਕਟਰ ਐਕਟਰੀ ਜਾਣ ਜਾਣ ਇਸ ਇੱਕ ਰੋਇ ਗਿਆ ਉਹਨਾਂ ਨੇ ਕਿਹਾ ਕਿ ਉਹ ਐਕਟਰ ਜਿਹੜੀ ਹੈ ਨਾ ਇਸ ਹਾਲੇ ਇਸ ਹਾਲਤੇ ਜਿਹਨੇ ਆ ਗਈ ਤੁਹਾਡੇ ਸਾਹਮਣੇ ਆਵੇ ਤੇ ਲੋਕ ਜਿਹੜੇ ਸੀ ਨਾ ਜ ਅੱਖਾਂ ਚੋਂ ਥਰੂ ਲੈ ਕੇ ਨਿਕਲ ਗਏ ਇਸ ਬਾਹਰ ਇਤਨਾ ਸਾਨੂੰ ਇਹਨਾਂ ਚੀਜ਼ਾਂ ਵਿੱਚ ਨਾ ਕਿ ਇੱਥੇ ਮੋਟਰਾ ਸਰਦ ਕੋਲੇ ਉਹਨਾਂ ਚਾਈਦਾ ਕਿ ਜਿਹੜਾ ਕਿਰਦਾਰ ਹੈ ਉਹ ਸੀ ਨਾਲ ਲੈ ਕੇ ਜਾਇਆ ਔਰ ਜਿਹੜਾ ਬੰਦਾ ਤੁਸੀਂ ਕਿਰਦਾਰ ਕਰ ਰਿਹਾ ਤੁਸੀਂ ਕੀ ਸਮਝਦੇ ਹੋ ਕਿ ਤੁਸੀਂ ਰੱਬ ਨੇ ਯਾਰ ਮੈਨੂੰ ਇਸ ਤਰ੍ਹਾਂ ਦਾ ਬਣਾਇਆ ਮੈਂ ਉੱਥੇ ਇੱਕ ਹੋਰ ਕਿਰਦਾਰ ਨਾ ਮੈਂ ਤਾਂ ਰੱਬ ਦਾ ਸ਼ਰੀਕ ਬਣ ਗਿਆ ਵਾ ਰੱਬ ਨੇ ਮੈਨੂੰ ਦੂਸਰੀ ਤਰ੍ਹਾਂ ਦਾ ਚਿਹਰਾ ਦਿੱਤਾ ਔਰ ਜਿਹੜਾ ਮੈਂ ਉੱਥੇ ਕਿਰਦਾਰ ਨਿਭਾ ਰਿਹਾ ਬਿਲਕੁਲ ਡਿਫਰੈਂਟ ਹੈ ਪਹਿਲਾਂ ਮਤਲਬ ਮੈਂ ਰੱਬ ਦਾ ਸ਼ਰੀਕ ਬਣ ਕੇ ਇੱਕ ਨਵਾਂ ਆਪਣੇ ਵਿੱਚੋਂ ਕਿਰਦਾਰ ਪੈਦਾ ਕਰ ਰਿਹਾ ਇਹ ਕੋਈ ਛੋਟੀਆਂ ਗੱਲਾਂ ਨਹੀਂ ਹੈਗੀਆਂ ਅਸੀਂ ਹਾਲੇ ਡਾਇਲੋਗ ਬੋਲਣ ਤੱਕ ਫ੍ਰੀ ਨਹੀਂ ਮਤਾਈ ਮੇਰਾ ਕਿ ਨਾਪੀ ਫਿਓਰਟੀ ਕੁੜੀ ਦਾ ਬਲਾਕ ਕਾ ਹੁੰਦਾ ਸਾਰੇ ਨਾਟਕ ਵਿੱਚ ਮੈਨੂੰ ਕੋਈ ਡਾਇਲੋਗ ਹੀ ਨਾ ਦਿੱਤਾ ਇਹ ਵਕਰੀ ਕਲਾ ਕੋ ਨਾਟਕ ਖੁੱਸ ਗਿਆ ਉਹ ਨਾਟਕ ਕਰਨ ਵਾਲੇ ਕਰਾਉਣ ਵਾਲੇ ਸਾਰੇ ਮੇਰੇ ਵਰਗੇ ਹੀ ਸਨ ਲੇਕਿਨ ਮੈਂ ਪੁੱਛਿਆ ਵੀ ਇਹਨੂੰ ਜੇ ਡਾਇਲੋਗ ਦੇ ਦਿੰਦੇ ਤਾਂ ਕਾਹ ਦਾ ਬਲਾਕ ਕਰਵਾਏ ਜੇ ਜਿਹੜੇ ਬੋਲੀ ਜਾ ਰਹੀ ਹੈ ਤਾਂ ਸਾਰੇ ਨਾਟਕ ਦੇ ਉੱਤੇ ਡਾਇਲੋਗ ਹੀ ਕੋਈ ਨਹੀਂ ਤਾਂ ਇਸ ਤਰ੍ਹਾਂ ਦੇ ਤਰਬੇ ਵੀ ਕਰਨੇ ਚਾਹੀਦੇ ਨੇ ਇੱਕ ਮੈਂ ਹੋ ਗਿਆ ਕਹਿ ਜਾਣਾ